ਸਤਿ ਸ਼੍ਰੀ ਅਕਾਲ ਜੀ ਕਬੂਤਰਾਂ ਦੇ ਸਾਰੇ ਖਿਡਾਰੀ ਵੀਰਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤੀਆਂ ਬਖਸ਼ੇ ਜੀ। ਅੱਜ ਅਸੀਂ ਤੁਹਾਡੇ ਸਾਹਮਣੇ ਉੱਨੀ ਜੂਨ ਦੋ ਹਜ਼ਾਰ ਪੱਚੀ ਦੀਆਂ ਕੁਝ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲੀ ਬਾਜ਼ੀ ਦੀ ਗੱਲ ਕਰਾਂਗੇ ਜੀ ਪਿੰਡ ਢੱਡੇ ਆੜਾ ਜੀ, ਢੱਡੇ ਵਾੜਾ ਵੀ ਕਹਿ ਦਿੰਦੇ ਆ ਜੀ, ਨੇੜੇ ਮਲੇਰਕੋਟਲਾ ਜੀ, ਢੱਡੇ ਵਾੜਾ। ਬਾਰਾਂ ਸੌ ਐਂਟਰੀ ਫੀਸ ਨੂੰ ਚੁਤਾਲੀ ਕਬੂਤਰ ਉੱਡੇ ਸੀਗੇ ਜੀ। ਸੱਤਾਂ ਕਬੂਤਰਾਂ ਵਿੱਚ ਬਾਜੀ ਸਾਂਝੀ ਹੋਈ ਜੀ। ਕਾਲੀ ਤੱਖਰ, ਜਵੈਦ ਤੱਖਰ, ਸਰਬੀ ਕੁੱਪ, ਇਮਾਨ ਢੱਡੇਆੜਾ, ਲੱਕੀ ਰਸੀਨ, ਮੰਨੂ ਖੁਰਦ, ਜਾਸੀਨ ਸੱਦੋਪੁਰ ਤੇ ਇੱਕ ਕਬੂਤਰ ਹੋਰ ਸੀਗਾ ਜੀ। ਇਹਦੇ ਵਿੱਚ ਚਾਰ ਕਬੂਤਰ ਵਾਧੇ ਵਾਲੇ ਸਨ ਜੀ, ਕਾਲੀ ਤੱਖਰ, ਸਰਬੀ ਕੁੱਪ, ਲੱਖੀ ਰਸੀਨ ਤੇ ਜਾਸੀਨ ਸੱਦੋਪੁਰ, ਇਹ ਵਾਧੇ ਵਾਲੇ ਸਨ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਮਾਨ ਮਰਾੜ ਜੀ, ਨੇੜੇ ਸਾਦਿਕ ਜੀ, ਜ਼ਿਲ੍ਹਾ ਫਰੀਦਕੋਟ। ਬਾਈ ਸੌ ਨੂੰ ਅੜਤਾਲੀ ਕਬੂਤਰ ਉੱਡੇ ਸੀਗੇ ਜੀ। ਛੇ ਕਬੂਤਰਾਂ ਨੇ ਟਾਈਮ ਕਰਤਾ ਸੀਗਾ ਜੀ। ਸੋਢੀ ਲੈਪੋ, ਲਾਭਾ ਪਿੰਡੀ, ਬੱਗਾ ਕੰਮਿਆਣਾ, ਜਗਨਾ ਜੋਧਪੁਰ, ਨੈਣੀ ਮਾਨੀਵਾਲ ਤੇ ਰੋਬਨ ਸਾਧੂ ਵਾਲਾ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਮਾਜਰੀ ਜੀ। ਬਾਰਾਂ ਸੌ ਐਂਟਰੀ ਫੀਸ ਨੂੰ ਸੈਂਤੀ ਕਬੂਤਰ ਉੱਡੇ ਸੀਗੇ ਜੀ। ਪੰਜ ਕਬੂਤਰਾਂ ਨੇ ਸਾਢੇ ਛੇ ਦਾ ਟਾਈਮ ਕਰਤਾ ਸੀਗਾ ਜੀ। ਤਿੰਨ ਕਬੂਤਰ ਸੱਤ ਵਜੇ ਤੱਕ ਰਹਿ ਗਏ ਸੀਗੇ ਜੀ। ਇਨਾਮਾਂ ਦੀਆਂ ਪਰਚੀਆਂ ਪਈਆਂ। ਪਹਿਲਾ ਇਨਾਮ ਜੀ ਜੋਤ ਬੁਰਜ, ਅਰਸ ਬੁਰਜ, ਕਾਲਾ ਵਰਮੀ ਗਰੁੱਪ ਦਾ ਰਿਹਾ ਜੀ। ਦੂਜੇ ਨੰਬਰ ਤੇ ਜੋਧਾ ਬਰਮੀ ਜੀ ਤੇ ਇੱਕ ਕਬੂਤਰ ਦਾ ਨਹੀਂ ਪਤਾ ਚੱਲ ਸਕਿਆ ਜੀ। ਪਹਿਲੇ ਨੰਬਰ ਤੇ ਜੋਤ ਬੁਰਜ, ਅਰਸ ਬੁਰਜ, ਕਾਲਾ ਵਰਮੀ ਗਰੁੱਪ ਦਾ, ਪਿੰਡ ਮਾਜਰੀ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਪਤਲੀ, ਨੇੜੇ ਤਲਵੰਡੀ ਭਾਈ ਜੀ। ਸਤਾਰਾਂ ਸੌ ਐਂਟਰੀ ਫੀਸ ਨੂੰ ਪੈਂਤੀ ਕਬੂਤਰ ਉੱਡੇ ਸੀਗੇ ਜੀ। ਪੰਜ ਕਬੂਤਰਾਂ ਨੇ ਟਾਈਮ ਕੀਤਾ ਜੀ। ਤਰਨਵੀਰ ਡਰੋਲੀ, ਰਵੀ ਜੈਦ, ਗੱਗੀ ਰੱਜੀਵਾਲਾ, ਗੋਰਾ ਸਲਿਆਣੀ, ਗੁਰਸਬਦ ਫਤਿਹਗੜ੍ਹ ਜੀ, ਇਹਨਾਂ ਕਬੂਤਰਾਂ ਨੇ ਟਾਈਮ ਕੀਤਾ ਜੀ। ਇਸ ਤੋਂ ਬਾਅਦ ਅੱਜ ਦੀ ਬਹੁਤ ਵੱਡੀ ਬਾਜੀ ਸੀਗੀ ਜੀ। ਦੋ ਮੋਟਰਸਾਈਕਲ ਦਿੱਤੇ ਜਾਣੇ ਸੀਗੇ ਜੀ ਪਿੰਡ ਪੰਡੋਰੀ, ਜ਼ਿਲ੍ਹਾ ਲੁਧਿਆਣਾ। ਇੱਥੇ ਅਠਾਰਾਂ ਜੂਨ ਨੂੰ ਜੀ ਪਚਵੰਜਾ ਕਬੂਤਰ ਉੱਡੇ ਸੀ ਪੰਜ ਹਜ਼ਾਰ ਮੁੱਢ ਨੂੰ ਤੇ ਦਸਾਂ ਕਬੂਤਰਾਂ ਨੇ ਟਾਈਮ ਕਰਤਾ ਸੀਗਾ ਜੀ, ਜਿਨ੍ਹਾਂ ਵਿੱਚ ਦੂਸਰ ਪਵਾਈ ਗਈ, ਜਿਨ੍ਹਾਂ ਦੇ ਵਿੱਚੋਂ ਅੱਜ ਨੌ ਕਬੂਤਰ ਉੱਡੇ ਜੀ ਤੇ ਪੰਜਾਂ ਕਬੂਤਰਾਂ ਵਿੱਚ ਬਾਜੀ ਸਾਂਝੀ ਹੋ ਗਈ ਸੀਗੀ ਜੀ। ਇਨਾਮਾਂ ਤੇ ਕਬੂਤਰ ਉੱਡੇ। ਪਹਿਲਾ ਇਨਾਮ ਬਣਿਆ ਜੀ ਰਾਵਲ ਸਵਾਜਪੁਰਾ, ਗੁਲਜ਼ਾਰ ਸਿੱਧਵਾਂ ਨੇ ਸਾਂਭਿਆ ਸੀ ਮੋਟਰਸਾਈਕਲ ਦਾ ਜੇਤੂ। ਦੂਜੇ ਨੰਬਰ ਤੇ ਡਾਕਟਰ ਮੁੱਲਾਪੁਰ ਖੁਦ ਨੇ ਸਾਂਭਿਆ ਸੀ, ਮੋਟਰਸਾਈਕਲ ਦਾ ਜੇਤੂ ਰਿਹਾ। ਤੀਜੇ ਨੰਬਰ ਤੇ ਫੌਜੀ ਸਵਾਜਪੁਰਾ ਜੀ, ਗੁਲਜ਼ਾਰ ਸਿੱਧਵਾਂ ਨੇ ਸਾਧਿਆ ਸਾਂਭਿਆ ਸੀਗਾ ਜੀ, ਫਰਿੱਜ ਦਾ ਜੇਤੂ ਰਿਹਾ ਜੀ। ਇਸ ਤੋਂ ਬਾਅਦ ਸਾਂਝੀ ਵਿੱਚ ਸਨ ਜੀ ਜੈਂਪੀ ਕੈਲਪੁਰ, ਕਾਲਾ ਲੰਮੇ ਨੇ ਸਾਂਭਿਆ ਸੀ। ਜੱਗੀ ਕੈਨੇਡਾ, ਕੀਪਾ ਹਿੱਸੋਵਾਲ ਨੇ ਸਾਂਭਿਆ ਸੀਗਾ ਜੀ, ਇਹ ਵੀ ਸਾਂਝੀ ਵਿੱਚ ਰਿਹਾ ਸੀ। ਤਿੰਨੋਂ ਇਨਾਮ ਜੀ ਪ੍ਰਭਜੋਤ ਪੰਡੋਰੀ ਯੂ ਐਸ ਏ ਵੱਲੋਂ ਦਿੱਤੇ ਗਏ ਜੀ। ਪੀਤਾ ਚੰਨ ਪੰਡੋਰੀ ਵੀਰਾਂ ਨੇ ਬਹੁਤ ਵਧੀਆ ਬਾਜੀ ਕਰਾਈ ਹੈ ਜੀ। ਰੋਟੀ ਦਾ ਵੀ ਕੋਈ ਪੈਸਾ ਨਹੀਂ ਕੱਟਿਆ ਗਿਆ ਜੀ। ਬਹੁਤ ਇਨਸਾਫ ਵਾਲੀ ਬਾਜੀ ਕਰਾਈ ਹੋਈ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਫਤਿਹ ਜਲਾਲ, ਜ਼ਿਲ੍ਹਾ ਜਲੰਧਰ ਜੀ। ਇੱਕ ਸੌ ਪੰਜਾਹ ਕਬੂਤਰ ਉੱਡੇ ਸੀ ਪੰਦਰਾਂ ਸੌ ਐਂਟਰੀ ਫੀਸ ਨੂੰ ਜੀ। ਦਸਾਂ ਕਬੂਤਰਾਂ ਨੇ ਟਾਈਮ ਕਰਤਾ ਸੀਗਾ ਜੀ। ਇਨਾਮਾਂ ਦੀਆਂ ਪਰਚੀਆਂ ਪਾਈਆਂ ਗਈਆਂ ਜੀ। ਪਹਿਲਾ ਇਨਾਮ ਨਿਕਲਿਆ ਜੀ ਮਿੰਟੂ ਜਲੰਧਰ, ਕੂਲਰ ਪਲੱਸ ਕੱਪ। ਦੂਜਾ ਓਂਕਾਰ ਕਾਲਵਾ, ਫਰਾਟਾ ਪੱਖਾ ਪਲੱਸ ਕੱਪ। ਤੀਜੇ ਨੰਬਰ ਤੇ ਬਿੰਕੀ ਵਿੱਕੀ ਕਪੂਰਥਲਾ ਜੀ, ਫਰਾਟਾ ਪੱਖਾ ਪਲੱਸ ਕੱਪ। ਚੌਥੇ ਨੰਬਰ ਤੇ ਸੁੱਖਾ ਮੰਗੇ ਕੀ, ਫਰਾਟਾ ਪੱਖਾ ਪਲੱਸ ਕੱਪ। ਪੰਜਵੇਂ ਨੰਬਰ ਤੇ ਸੁਨੀਲ ਕੋਟ ਜੀ, ਸੱਤ ਵਾਲਾ ਪੱਖਾ ਪਲੱਸ ਕੱਪ। ਛੇਵੇਂ ਨੰਬਰ ਤੇ ਜੀ ਗੁਰਵਿੰਦਰ ਚੱਕ ਕਲਾਂ, ਪਿੰਜਰਾ ਪਲੱਸ ਕੱਪ ਜੀ। ਸੱਤਵੇਂ ਨੰਬਰ ਤੇ ਜੀ ਗੱਗੀ ਹੁਸਨਪੁਰ ਕੱਪ। ਇਸ ਤੋਂ ਵਿੱਚ ਸਾਂਝੀ ਵਿੱਚ ਸਨ ਜੀ ਪਿੰਨੀ ਗਾਲਬ, ਜੋਗਿੰਦਰ ਗੁਰੂ ਹਰ ਸਾਹਿਬ, ਇਹ ਸਾਂਝੀ ਵਿੱਚ ਸਨ ਜੀ। ਇੱਕ ਰਮਨ ਭੈਣੀ ਜੀ। ਇਹ ਦਸਾਂ ਕਬੂਤਰਾਂ ਵਿੱਚ ਬਾਜੀ ਨਿਬੜੀ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਖੋਟੇ, ਚੁਰਾਸੀ ਕਬੂਤਰ ਉੱਡੇ ਸੀ ਬਾਰਾਂ ਸੌ ਐਂਟਰੀ ਫੀਸ ਨੂੰ ਜੀ। ਛੇ ਕਬੂਤਰਾਂ ਨੇ ਵੰਡ ਲਈ ਸੀਗੀ ਜੀ। ਛੇ ਵੱਜ ਕੇ ਬਵੰਜਾ ਮਿੰਟ ਤੇ ਇਨਾਮਾਂ ਦੀਆਂ ਪਰਚੀਆਂ ਪਾਈਆਂ ਗਈਆਂ ਜੀ। ਪਹਿਲੇ ਨੰਬਰ ਤੇ ਜੀ ਗੋਲੂ ਪੱਤੋ ਕੂਲਰ ਦਾ ਜੇਤੂ ਰਿਹਾ। ਦੂਜੇ ਨੰਬਰ ਤੇ ਗਜਨੀ ਰਾਜਿਆਣਾ ਪੱਖੇ ਦਾ ਜੇਤੂ। ਸਾਂਝੀ ਦੇ ਵਿੱਚ ਸਨ ਜੀ ਅਰਸ ਰਾਊਕੇ, ਕੀਪਾ ਸੈਦੋਕੇ, ਜਗਦੀਪ ਕਾਲੇਕੇ, ਗੱਗੂ ਆਲੀਕੇ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਰੰਗੂਵਾਲ ਜੜੇ, ਪਿੰਡ ਰੰਗੂਵਾਲ ਜੜੇ ਜੀ। ਚੁਰਾਨਵੇਂ ਕਬੂਤਰ ਉੱਡੇ ਸੀਗੇ ਜੀ ਬਾਰਾਂ ਸੌ ਐਂਟਰੀ ਫੀਸ ਨੂੰ। ਛੇ ਕਬੂਤਰਾਂ ਵਿੱਚ ਬਾਜੀ ਸਾਂਝੀ ਹੋਈ ਜੀ। ਪਹਿਲੇ ਨੰਬਰ ਤੇ ਰਿਹਾ ਜੀ ਪੱਪੀ ਲੋਹਗੜ੍ਹ ਪਹਿਲੇ ਨੰਬਰ ਤੇ, ਦੂਜਾ ਬਣਿਆ ਜੀ ਬੜੈਚ ਵਾਲਿਆਂ ਦਾ, ਤੀਜੇ ਨੰਬਰ ਤੇ ਸੀਗਾ ਜੀ ਨਿਕੜਾ ਨੰਗਲ। ਇਹਨਾਂ ਵੀਰਾਂ ਦੇ ਦੋ ਕਬੂਤਰ ਸੀਗੇ ਜੀ, ਨਿਕੜਾ ਨੰਗਲ, ਸੰਢ ਜੰਡ, ਇਹਨਾਂ ਵੀਰਾਂ ਦੇ ਦੋ ਕਬੂਤਰ ਸੀਗੇ ਜੀ। ਇਸ ਤੋਂ ਵਿੱਚ ਸਾਂਝੀ ਦੇ ਵਿੱਚ ਸਨ ਜੀ ਰਣਜੀਤ ਆਂਡਲੂ, ਗਿੰਦਰੀ ਸਰਾਭਾ। ਇਹਨਾਂ ਛੇਆਂ ਕਬੂਤਰਾਂ ਵਿੱਚ ਬਾਜੀ ਵੰਡੀ ਗਈ ਜੀ। ਇਸ ਤੋਂ ਬਾਅਦ ਇੱਕ ਅਠਾਰਾਂ ਜੂਨ ਦੀ ਬਾਜੀ ਸੀਗੀ ਜੀ ਪਿੰਡ ਡੇਹਲੋਂ, ਜ਼ਿਲ੍ਹਾ ਲੁਧਿਆਣਾ ਜੀ। ਇੱਕ ਸੌ ਗਿਆਰਾਂ ਕਬੂਤਰ ਉੱਡੇ ਸੀ ਦੋ ਹਜ਼ਾਰ ਐਂਟਰੀ ਫੀਸ ਨੂੰ ਜੀ। ਤਿੰਨਾਂ ਕਬੂਤਰਾਂ ਵਿੱਚ ਬਾਜੀ ਸਾਂਝੀ ਹੋਈ ਤਕਰੀਬਨ ਛੇ ਵਜੇ। ਪਹਿਲਾ ਨੰਬਰ ਤੇ ਰਿਹਾ ਜੀ ਬਾਬਾ ਗੁਰਮਾ, ਸਨੀ ਢੋਡੇ ਗਰੁੱਪ ਦਾ ਕਬੂਤਰ ਸੀਗਾ ਜੀ। ਸਾਂਝੀ ਦੇ ਵਿੱਚ ਸਨ ਜੀ ਸਹਿਜ ਚੌਂਕੀਮਾਨ ਤੇ ਮਨਵੀਰ ਗੁੱਜਰਵਾਲ। ਬਾਬਾ ਗੁਰਮਾ ਵਾਲਾ ਕਬੂਤਰ ਜੀ ਤਕਰੀਬਨ ਛੇ ਵਜੇ ਤੋਂ ਬਾਅਦ ਵੀ ਸਾਢੇ ਸੱਤ ਵਜੇ ਢਾਂਗੀ ਚੜ੍ਹਿਆ ਜੀ, ਬਾਬਾ ਗੁਰਮਾ, ਸਨੀ ਢੋਡੇ ਗਰੁੱਪ। ਇਹ ਸਨ ਅੱਜ ਦੀਆਂ ਬਾਜ਼ੀਆਂ ਜੀ। ਚੈਨਲ ਤੇ ਕਿਸੇ ਵੀ ਤਰ੍ਹਾਂ ਦੀ ਅਪਡੇਟ ਦੇਣੀ ਹੋਵੇ ਤਾਂ ਸਾਡੇ ਨਾਲ ਇਹਨਾਂ ਨੰਬਰਾਂ ਉੱਪਰ ਸੰਪਰਕ ਕਰ ਸਕਦੇ ਹੋ, ਉਨਾਨਵੇਂ ਛੇ ਸੌ ਅਠਾਸੀ ਅਠਾਹਠ ਛੇ ਸੌ ਉਣਾਸੀ ਜਾਂ ਫਿਰ ਅਠਾਨਵੇਂ ਸੱਤ ਸੌ ਪੈਂਹਠ ਇਕਿਆਸੀ ਦੋ ਸੌ ਚਾਲੀ ਜੀ। ਵੀਡੀਓ ਬਣਾਉਂਦਿਆਂ ਤੋਂ, ਰਿਕਾਰਡਿੰਗ ਕਰਦੇ ਤੋਂ, ਐਡੀਟਿੰਗ ਕਰਦੇ ਤੋਂ ਕਿਸੇ ਵੀ ਪ੍ਰਕਾਰ ਦੀ ਗਲਤੀ ਹੋ ਗਈ ਹੋਵੇ, ਹੱਥ ਜੋੜ ਕੇ ਮਾਫੀ ਚਾਹੁੰਦੇ ਹਾਂ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ, ਮਿਹਰਬਾਨੀ ਜੀ।